ਪਾਲੀ ਨੂੰ ਪੁੱਛਦੇ ਆ ਯਾਰ। ਪਾਲੀ।
ਹਾਂ।
ਆਇਆ ਉਰੀ ਬਹਿ। ਮੇਰੀ ਗੱਲ ਸੁਣ।
ਹਾਂ।
ਸਿਖਰ ਦੁਪਹਿਰਾ ਹੋ ਗਿਆ।
ਹਾਂ।
ਤੂੰ ਗਈ ਨਹੀਂ ਵੇਖੀ?
ਕਿਉਂ, ਕੀ ਲੈਣ ਜਾਣਾ ਸੀ?
ਤੈਨੂੰ ਪਤਾ ਹੀ ਨਹੀਂ ਕੀ ਲੈਣ ਗਿਆ ਸੀ? ਕੱਲ ਤਾਂ ਮੇਰੇ ਬਾਪੂ ਨੇ ਮੋੜ ਲਿਆ ਸੀ, ਤੈਨੂੰ ਲੱਖ ਰੁਪਏ ਬਾਰੇ ਆਖਿਆ ਸੀ।
ਅੱਛਾ, ਲੱਖ ਰੁਪਇਆ ਲੈਣਾ ਤੁਸੀਂ?
ਤੈਨੂੰ ਪਤਾ ਨਹੀਂ?
ਵੱਧ ਨਹੀਂ ਲੈਣੇ, ਵੱਧ ਦੱਸ ਦੋ, ਜੇ ਵੱਧ ਲੈਣੇ ਆ ਤਾਂ ਵੱਧ ਲਿਆਉਂਗੀ।
ਮੇਰੀ ਗੱਲ ਸੁਣ, ਬਾਹਰ ਜਮਾਨ ਲੜਾ ਕਰ, ਮੇਰੀ ਗੱਲ ਸੁਣ ਲੈ।
ਹਾਂ।
ਤੈਨੂੰ ਮੈਂ ਆਖਿਆ ਸੀਗਾ, ਮੈਂ ਕਿਹਾ ਆਪਾਂ ਮੋਟਰ ਲਵਾਉਣੀ ਹੈ ਖੇਤ ਛਤਰੀਆਂ ਵਾਲੀ।
ਨਾ ਫਿਰ ਵੱਧ ਲਵਾ ਲਾਂਗੇ ਛਤਰੀਆਂ, ਵੱਧ ਲਿਆਉਂ ਪੈਸੇ ਮੈਂ, ਤਾਂ ਹੀ ਤਾਂ ਮੈਂ ਤੈਨੂੰ ਕਹਿਨੀ ਆ।
ਕਿਉਂ, ਤੇਰੇ ਕਿਸੇ ਨੇ ਕੰਨ ਤਾਂ ਨਹੀਂ ਕੋਈ ਭਰਤੇ ਹੈ ਕਰਦੀ ਹੈ?
ਨਾ ਨਾ, ਮੇਰੇ ਤਾਂ ਕੰਨ ਕਿਸੇ ਨੇ ਨਹੀਂ ਭਰੇ। ਤੂੰ ਦੱਸ ਕਿੰਨੇ ਲੈਣੇ, ਵੱਧ ਮੰਗ, ਤੂੰ ਕਿੰਨੇ ਮੰਗਦਾ ਏ?
ਵੱਧ ਨਹੀਂ, ਮੇਰੀ ਗੱਲ ਸੁਣ।
ਹਾਂ।
ਬੱਸ ਚੜ ਜਾ, ਲੱਖ ਰੁਪਏ ਲਿਆ ਜਾ ਕੇ ਅੱਜ ਲਿਆ।
ਫਿਰ ਮੈਨੂੰ ਕਿਰਾਇਆ ਭਾੜਾ ਫੜਾ ਕੇ ਰਾ।
ਕਿਰਾਇਆ ਭੜਾ, ਕਿਰਾਇਆ ਭੜਾ ਤੇਰੇ ਕੋਲ ਸਾਰਾ ਕੁਛ ਹੈਗਾ।
ਹਾਂ, ਫੇਰ ਹੀ ਲੈ ਕੇ ਆਊਂ ਲੱਖ ਰੁਪਏ ਤੇਰੀ ਖਾਤਰ ਮੈਂ।
ਮੇਰੀ ਗੱਲ ਸੁਣਾ, ਕੱਪੜੇ ਵਾਲੀ ਅਲਮਾਰੀ 'ਚ ਤੇਰੇ ਕੋਲ ਰੁਪਏ ਵਾਧੂ ਪਏ ਐ। ਕਿਰਾਇਆ ਭੜਾ ਹੁਣ ਤੂੰ ਕਿਰਾਇਆ ਭੜਾ ਮੈਥੋਂ ਮੰਗਦੇ ਤੂੰ।
ਉਧਰ ਤਾਂ ਫਿਰ ਜ਼ਿਆਦਾ ਲੱਗਦਾ ਕਿਰਾਇਆ ਭਾੜਾ ਆ, ਰਾਮ ਦਿੱਤੇ ਵਾਲੇ ਤੋਂ ਤਾਂ ਥੋੜਾ ਜਿਹਾ ਲੱਗੂਗਾ।
ਕਿਉਂ?
ਰਾਮ ਦਿੱਤੇ ਵਾਲੇ ਥਾਣੇ ਜਾਊਂਗੀ ਮੈਂ।
ਕੀ ਗੱਲ ਹੈ? ਥਾਣੇ ਕੀ ਕਰੇਂਗੀ?
ਤੇ ਫੇਰ ਹੀ ਤੁਹਾਨੂੰ ਪੈਸੇ ਮਿਲਣਗੇ।
ਤੈਨੂੰ ਸੰਗ ਨਹੀਂ ਆਉਂਦੀ ਇਹ ਗੱਲ ਕਹਿੰਦੀ ਨੂੰ?
ਹਾਂ।
ਥਾਣੇ ਜਾਊਂਗੀ ਕਿਉਂ? ਥਾਣੇ ਨੂੰ ਕਿਉਂ? ਮੈਂ ਕੋਈ ਭੁੱਕੀ ਵੇਚਦਾ, ਕੋਈ ਮੈਂ ਸ਼ਰਾਬ ਕਰਦਾ?
ਮੈਂ ਤੁਹਾਡੇ ਤੇ ਕਰੂੰ ਦਾਲ ਦਾ ਪਰਚਾ, ਫੇਰ ਤੁਹਾਨੂੰ ਮਿਲਣਗੇ ਪੈਸੇ, ਫੇਰ ਲੋਟ ਆਉਂਗੇ ਤੁਸੀਂ।
ਕਿਉਂ? ਮੇਰੀ ਗੱਲ ਸੁਣ।
ਹਾਂ।
ਪਰਚਾ ਕਰੇਂਗੀ ਤੂੰ? ਤੈਨੂੰ ਸ- ਸੰਗ ਨਹੀਂ ਆਉਂਦੀ ਵੀ ਘ- ਘਰ ਦੇ ਵਿੱਚ ਆ ਕੇ ਅ, ਸਾਡੇ ਤੇ ਹੀ ਪਰਚਾ ਕਰੇਂਗੀ?
ਹਾਂ।
ਅੱਛਾ ਲੈ।
ਫਿਰ ਤੁਹਾਨੂੰ ਨੀ ਸੰਗ ਆਉਂਦੀ ਜਦੋਂ ਮੈਥੋਂ ਲੱਖ ਰੁਪਇਆ ਕਦੇ ਕੁਛ ਪਾ ਦੇ, ਕਦੇ ਕੁਛ ਪਾ ਦੇ, ਮੇਰੇ ਮਾਪੇ ਕਿੱਥੇ ਦੇਣੇ ਸਾਨੂੰ?
ਮੇਰੀ ਗੱਲ ਸੁਣ, ਪੈਸੇ ਤੇ ਤੈਨੂੰ ਮੈਂ ਆਖਿਆ ਮੋੜ ਦਾਂਗੇ, ਕੋਈ ਕੋਈ ਐਂ ਤਾਂ ਨਹੀਂ ਹੈਗਾ ਵੀ ਮੈਂ ਦੱਬ ਜਾਂਗੇ।
ਇਹ ਮੋੜ ਦੋਗੇ ਤੇ ਹੁਣ ਉਹ ਕਿੱਥੋਂ ਰੇ ਕਰਦੇ ਨੇ, ਜਦੋਂ ਮੋੜੋਗੇ ਤਾਂ ਵੇਖੀ ਜਾਊ, ਜਦੋਂ ਉਹਨਾਂ ਕੋਲ ਹੈ ਹੀ ਨਹੀਂ।
ਤੂੰ ਕਹੀ ਜਾਂਦੀ ਹੈ ਨਹੀਂ, ਤੂੰ ਜਾ ਤਾਂ ਸਹੀ, ਸਾਰਾ ਕੁਛ ਲੈ ਕੇ ਦੇਊਗਾ ਤੈਨੂੰ।
ਮੈਂ ਜਾਂਦੀ ਰਾਮ ਦਿੱਤੇ ਤੁਹਾਨੂੰ, ਮੈਂ ਦਿੰਨੀ ਆ ਪੈਸੇ ਤੁਹਾਨੂੰ ਲਿਆ ਲਿਆ ਕੇ।
ਰਾਮ ਦੇ ਤੇਰੇ ਜਾਨੀ ਹੈ, ਨਾਲੇ ਫਲਾਨੇ ਜਾਂਦੀ ਹੈ।
ਹਾਂ, ਉੱਥੇ ਪਤਾ ਲੱਗੂ ਜਦੋਂ ਚੌਂਕੀ 'ਚ ਪਰਚਾ ਕਰਿਆ ਤੁਹਾਡੇ ਤੇ ਮੈਂ।
ਮੇਰੀ ਗੱਲ ਸੁਣ, ਬਾਹਲਾ ਘਬਰਾ ਨਾ, ਮੈਂ ਤੈਨੂੰ ਬਾਰ-ਬਾਰ ਇਹੀ ਗੱਲ ਕਹੀ ਹੈ ਨਾ, ਫਿਰ ਕੀ ਕਿੱਡੀ ਖਾਸ ਗੱਲ ਹੈ ਲੱਖ ਰੁਪਏ ਦੀ?
ਹਾਂ।
ਕਿੰਨਾ ਕੁ ਹੁੰਦਾ ਕੋਈ ਲੱਖ ਬਾਹਲਾ ਹੈ?
ਹਜੇ ਵੀ ਮਿੰਤੀ ਨਹੀਂ ਪਾਉਂਦਾ ਵੀ ਨਾ ਲਿਆ, ਹਜੇ ਵੀ ਕਹਿੰਦਾ ਲੱਖ ਰੁਪਿਆ। ਮੈਂ ਰਾਮ ਦਿੱਤੇ ਚੌਂਕੀ 'ਚ ਜਾਂਦੀ ਆ, ਮੈਨੂੰ ਬੇਬੇ ਬਾਪੂ ਤਾਂ ਕੱਲ ਤਾਂ ਮੈਨੂੰ ਬਾਪੂ ਨੇ ਰੋਕ ਲਿਆ, ਅੱਜ ਮੈਨੂੰ ਬਾਪੂ ਰੋਕ ਕੇ।
ਤੂੰ ਜਾ ਯਾਰ, ਇਹੋ ਜਿਹੇ ਉਨੱਤੀ ਸੌ ਚੌਂਕੀਆਂ ਫਿਰਦੀਆਂ, ਕੋਈ ਅਸੀਂ ਕਿਸੇ ਚੌਂਕੀ ਚੌਂਕੀ 'ਚ ਕਰਦੇ ਨਹੀਂ।
ਹਾਂ,
ਹਾਂ, ਜੇ ਤੈਨੂੰ ਆਇਆ ਹੋਊਗਾ ਡਰਾਵੇ ਦਿੰਦੀ ਆ ਇਹ ਉਲਟੇ। ਹਾਂ।
ਬਾਖਰੂ ਮੈਂ ਤਾਂ ਜਿਹਦੇ ਜਾਨੀ ਆ ਉਸੇ ਦੀ ਕਮਰੇ ਭਰੇ ਪਏ ਆ ਸਮਾਨ ਦੇ, ਜਿਹਦੇ ਵਗ ਜਾਂ ਘਰ ਭਰਿਆ ਪਿਆ ਉਸੇ ਦੀ। ਮੇਰਾ ਤਾਂ ਦੇਖ ਦੇਖ ਕੇ ਜੀ ਭੈੜਾ ਹੋਣ ਲੱਗ ਜਾਂਦਾ। ਆ ਕਿੱਧਰ ਆਉਂਦੀ ਆ ਹੁਣ, ਕਿੱਧਰ ਜਾਨੀ ਆ ਕੁੜੇ? ਐ ਕਿੱਧਰ ਉੱਡੀ ਜਾਂਦੀ ਇੱਧਰ ਮੁੜ ਪੁੱਠੀ।
ਮੈਂ ਜਾਨੀ ਆ ਲੱਖ ਰੁਪਿਆ ਲੈ ਕੇ ਆਉਣੀ ਤੁਹਾਡੀ ਖਾਤਰ।
ਲੱਖ ਰੁਪਈਆ ਕਿਹਨੇ ਕਹਿ ਤੈਨੂੰ?
ਹਾਂ। ਤੇਰਾ ਪੁੱਤ ਮੰਗਦਾ ਪੈਸੇ ਮੈਥੋਂ। ਉਹ ਮੈਂ ਜਾਨੀ ਆ ਉੱਥੇ ਥਾਣੇ ਜਾਨੀ ਆ, ਤੁਹਾਡੇ ਤੇ ਪਰਚਾ ਕਰਕੇ ਆਉਣੀ ਸਾਰਿਆਂ ਤੇ।
ਤਾਂ ਮੰਗਦੇ। ਤੂੰ ਇੱਧਰ ਪੁੱਠੀ ਮੁੜ, ਮੈਂ ਤੈਨੂੰ ਦੱਸਾਂ, ਤੈਨੂੰ ਕਿਹਾ ਕਦੋਂ ਮੁੰਡੇ ਨੇ?
ਆ ਹੁਣ ਕਿਹਾ ਮੈਨੂੰ, ਕਹਿੰਦਾ ਫੇਰ ਜਾ ਪੈਸੇ ਲੈ ਕੇ, ਪੈਸੇ ਲੈ ਕੇ ਆ।
ਉਹਦਾ ਤਾਂ ਦਿਮਾਗ ਹੈ ਨਹੀਂ, ਉਹ ਤਾਂ ਪਾਗਲ ਹੋਇਆ ਪਿਆ।
ਨਾ ਨਾ, ਮੈਂ ਜਾਨੀ ਆ।
ਉਹ ਤੂੰ ਮੁੜ ਪੁੱਠੀ ਘਰੇ ਇੱਧਰ ਆ ਜਾ।
ਨਾ ਨਾ, ਮੈਨੂੰ ਹੁਣ ਕਾਰੀ ਹੋਈ ਪਤਾ ਲੱਗ ਜੂ ਤੁਹਾਨੂੰ ਫੇਰ।
ਮੈਂ ਮੈਂ ਆਪੇ ਕਹਿ ਦੂੰ ਉਹਨੂੰ, ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ, ਮੈਂ ਤੈਨੂੰ ਦੱਸਾਂ। ਉਹ ਤਾਂ ਕਮਲਾ ਹੈ।
ਤੂੰ ਮੈਨੂੰ ਛੱਡ ਕੇ, ਮੈਂ ਮੰਗਦਾ ਪੈਸੇ ਮੈਥੋਂ, ਤੂੰ ਮੈਨੂੰ ਛੱਡ ਕੇ ਮੈਨੂੰ ਜਾਣ ਦੇ ਬੇਬੇ।
ਤੂੰ ਉਹ ਤੂੰ ਇੱਧਰ ਮੁੜਿਆ ਪੁੱਠੀ।
ਬੇਬੇ ਮੈਨੂੰ ਜਾਣ ਦੇਣਾ।
ਜੋ ਤੈਨੂੰ ਮੈਂ ਕਹਤਾ, ਮੈਂ ਆਖਿਆ ਤੈਨੂੰ ਹੈ?
ਲੈ ਹੱਦ ਹੈ, ਉਹ ਤਾਂ ਮੈਨੂੰ ਕਹਿੰਦਾ ਜਾ ਤੂੰ ਵੀ ਲਿਆ ਕੇ ਦੇ ਲੱਖ ਰੁਪਇਆ।
ਉਹਦਾ ਤਾਂ ਦਿਮਾਗ ਹੈ ਨਹੀਂ ਮੁੰਡੇ ਦਾ, ਉਹ ਤਾਂ ਪਾਗਲ ਆ, ਉਹ ਤਾਂ ਹਿੱਲਿਆ ਪਿਆ।
ਨਾ ਦਿਮਾਗ ਫਿਰ ਹੁਣ ਸੈੱਟ ਕਰ ਦੂੰ, ਮੈਂ ਜਾਨੀ ਆ, ਮੈਂ ਪੈਸੇ ਲਿਆ ਕੇ ਦਿੰਦੀ ਆ।
ਤੂੰ ਚੱਲ ਚੱਲ, ਸਿਆਣੀਆਂ ਨੂੰਹਾਂ ਧੀਆਂ ਬਾਹਰ ਨਹੀਂ ਜਾਂਦੀਆਂ ਹੁੰਦੀਆਂ, ਤੂੰ ਤਾਂ ਬਾਹਰ ਕੋਈ ਸਿਆਣੀ ਐ। ਐ ਕਰ, ਚਾਹ ਦੀ ਘੁੱਟ ਬਣਾ ਲਾ, ਜਾ ਜਾ।
ਇੱਥੇ ਤੈਨੂੰ ਚਾਹ ਬਣਦੀ, ਮੇਰਾ ਬਲੱਡ ਵਧਿਆ ਪਿਆ, ਮੈਂ ਤਾਂ ਥਾਣੇ ਜਾਊਂ।
ਕੋਈ ਗੱਲ ਨਹੀਂ, ਐ ਕਰ, ਤੂੰ ਮਿੰਟ ਅੰਦਰ ਜਾ ਕੇ ਆਰਾਮ ਕਰ ਲੈ, ਚਾਹ ਮੈਂ ਦੇ ਦੂੰ, ਪੈ ਜਾ।
ਮੈਂ ਤਾਂ ਇੱਥੇ ਹੀ ਬਹਿ ਜਾਂਦੀ ਆ, ਅੰਦਰ ਅੰਦਰ ਨਹੀਂ ਮੈਂ ਜਾਂਦੀ, ਮੈਂ ਤਾਂ ਪੈਸੇ ਭਾਲਦਾ।
ਮੈਂ ਤੈਨੂੰ ਦੱਸਾਂ, ਬਾਹਰ ਆਉਂਗੀ ਮੈਂ, ਮੈਂ ਇਹ ਨਹੀਂ ਛੱਡ ਕੇ ਜਾਂਦੀ। ਤੇਰਾ ਤਾਂ ਇਹ ਨਹੀਂ ਪਤਾ ਇੱਥੋਂ ਚੱਕੇ ਚੁੰਨੀ ਉੱਡ ਜੇ। ਤੈਨੂੰ ਕਿਹਨੇ ਕਿਹਾ ਥਾਣੇ 'ਚ ਜਾਣੀ ਆ, ਦੱਸ ਮੈਨੂੰ? ਜੱਗੇ ਨੇ ਕਿਹਾ?
ਉਹ ਤਾਂ ਮੈਨੂੰ ਕਹਿੰਦਾ ਪੈਸੇ ਲਿਆ ਕੇ ਦੇ ਲੱਖ ਰੁਪਈਆ, ਮੈਂ ਕਿੱਥੋਂ ਲਿਆ ਕੇ ਦੇਵਾਂ? ਮੈਂ ਕਿਹਾ ਲੈ ਫੜਾ ਕਰਾਇਆ ਕਿਰਾਇਆ ਭਾੜਾ, ਮੈਂ ਜਾਨੀ ਆ ਥਾਣੇ, ਤੈਨੂੰ ਲਿਆ ਦੇਣੀ ਲੱਖ ਰੁਪਈਆ।
ਬੂ ਮੈਂ ਮਰ ਜਾਣੀ ਨੀ, ਤੁਸੀਂ ਤਾਂ ਘਰੋਂ ਮਿੰਟ।
ਕਹਿੰਦਾ ਸਾਡੇ ਸਾਡੇ ਤਾਂ ਸਾਡੇ ਤੇ ਕੀ ਕਰ ਦੇਣਗੇ ਚੌਂਕੀ ਵਾਲੇ, ਫਲਾਣਾ ਢਮਕਾ ਹੀ ਬੋਲਦਾ, ਉਦੋਂ ਪਤਾ ਲੱਗੂ ਜਦੋਂ ਚਾਰ ਸੌ ਵੀਹ ਦਾ ਪਰਚਾ ਕਟਾਤਾ ਤੁਹਾਡੇ ਤੇ।
ਨਾ ਬਾਬਾ ਗੁਰੂ, ਨਾ ਨਾ ਨਾ, ਇਹੋ ਜਿਹਾ ਕੰਮ ਨਹੀਂ ਕਰਨਾ।
ਦਾਜ
ਮੈਂ ਤੈਨੂੰ ਦੱਸਾਂ, ਨਾ ਤਾਂ ਅਸੀਂ ਦਾਜ ਅੱਜ ਮੰਗੀਏ ਨਾ ਕੱਲ ਮੰਗੀਏ, ਸਾਨੂੰ ਤਾਂ ਕਾਸੇ ਦੀ ਲੋੜ ਨਹੀਂ। ਲੱਖ ਰੁਪਈਆ ਮੁੰਡੇ ਨੇ ਕੋਈ ਨਹੀਂ ਮੋਟਰ ਲਵਾਉਣੀ ਹੈ, ਆਪੇ ਆੜਤੀਆਂ ਨੂੰ ਫੜ ਲਿਆਊਗਾ।
ਨਾ ਉਹਦੇ ਤੇ ਬੇਬੇ ਤੂੰ ਵੀ ਕਹਿੰਦੀ ਸੀ ਲੱਖ ਰੁਪਈਆ ਲਿਆ ਦੇ, ਮੁੰਡੇ ਨੂੰ ਉਂਗਲਾਂ ਦਿੰਦੀ ਸੀ, ਹੁਣ ਕਿਉਂ ਤੁਸੀਂ ਆਏ ਹੱਥ ਬੰਨ੍ਹਦੇ ਮੇਰੇ ਮੂਹਰੇ?
ਨਹੀਂ ਤੇਰਾ ਬਲੱਡ ਵਧਿਆ ਪਿਆ ਵੀਰ, ਹੁਣ ਤੈਨੂੰ ਪਤਾ ਨਹੀਂ ਲੱਗਦਾ। ਜੋ ਤੇਰਾ ਬਲੱਡ ਸੈੱਟ ਹੋ ਗਿਆ ਉਦੋਂ ਕਰਾਂਗੇ ਤੇਰੇ ਨਾਲ ਗੱਲ। ਪੈ ਜਾ ਪੈ ਜਾ ਪੈ ਜਾ ਪੈ ਜਾ, ਕੋਈ ਨਹੀਂ ਸਮਝਾ ਦੂੰਗੀ।
ਪੈ ਜਾਨੀ ਆ, ਜਾ ਸਮਝਾ ਲਾ ਉਹਦੇ ਪੁੱਤ ਨੂੰ ਜਾ ਕੇ।
ਮੈਂ ਤਾਂ ਬਾਹਰ ਦਾ ਕੇ ਜਾਨੀ ਇਹੋ ਜਿਹੀ ਦਾ ਕੀ ਪਤਾ ਕਲਸ਼ਨੀ ਦਾ ਕਦੋਂ ਉੱਠ ਕੇ ਚੱਲ ਪਏ ਬਾਹਰ ਨੂੰ। ਲੈ ਜੇ ਜਾਣ ਲੱਗੀ, ਉੱਠਣ ਲੱਗੀ, ਮਾੜਾ ਮੋਟਾ ਖੜਕਾ ਤਾਂ ਸੁਣੂਗਾ, ਮੈਨੂੰ ਪਤਾ ਤਾਂ ਲੱਗੂਗਾ। ਚਾਹ ਦੀ ਘੁੱਟ ਕਰ ਦੇਣੀ। ਮੁੰਡੇ ਜਿਹੇ ਦਾ ਉਦੋਂ ਦਿਮਾਗ ਨਹੀਂ ਵੀ ਤੈਨੂੰ ਕਿਹਨੇ ਕਿਹਾ ਸੀ ਇਹਨੂੰ ਲੱਖ ਰੁਪਈਆ ਕਹਿਣ ਨੂੰ। ਇਹ ਤਾਂ ਉਹ ਗੱਲ ਚਾਂਬਲੀ ਫਿਰਦੀ ਐ, ਇਹ ਤਾਂ ਪਿਓ ਨੇ ਸਿਖਾਤੀ ਇਹਦੇ ਨੇ, ਉਹਨੇ ਲਾਤੀ ਉਂਗਲ, ਉਹਨੇ ਕਹਿਤਾ ਵੀ ਭਈ ਦਾਜ ਦਾ ਪਰਚਾ ਕਰਦੇ ਤਾਂ ਕਰਦੀ ਐ, ਚਾਂਬਲ ਗਈ ਹੁਣ।
ਲੈ ਆ ਗਏ ਨਾ ਜਾਰ ਥੱਲੇ, ਉਹਦੇ ਦੀ ਬੁੱਧੂ ਸੀ ਮੈਂ, ਮਗਰ ਉਹ ਇਹਨਾਂ ਨੂੰ ਸੁਣੀਗੀ ਗੱਲਾਂ, ਤੇ ਹੁਣ ਮਿੰਟ 'ਚ ਮਿੰਨਤਾਂ ਕਰਦੀ ਆ ਬੁੜੀ, ਹੱਥ ਬੰਨ੍ਹਦੀ ਆ। ਹੁਣ ਲੋਟ ਆਏ ਜਾੜ ਥੱਲੇ, ਹੁਣ ਆਪੇ ਕਰੂਗੀ ਨਾ ਚਾਹ ਕਰਨੀ ਪਊਗੀ, ਸਵਾਦ ਆਊ ਜੋ ਚਾਹ ਕਰੂਗੀ ਆਪੇ। ਹੁਣ ਕੰਮ ਕਰਨਾ ਪੈਂਦਾ ਆਪ, ਵਧੀਆ ਲੋਟ ਹੈ। ਆਪਾਂ ਤਾਂ ਨਜ਼ਾਰੇ ਲਵਾਂਗੇ, ਐਂ ਡਰਾਬੇ ਦੇਵਾਂਗੇ ਹੁਣ ਇਹਨਾਂ ਨੂੰ। ਪੈ ਜਾ ਮਣਾ, ਫਿਰਦੇ ਰਹਿੰਦੇ ਭੌਂਕਦੇ, ਆਪੇ ਕੰਮ ਕਰਨਗੇ ਹੁਣ।
ਲੈ ਮੁੰਡੇ ਜਿਹੇ ਨਾਲ ਗੱਲ ਕਰਦੀ ਆ, ਕਿੱਥੇ ਹੈਗਾ ਇਹ ਨੀ ਪਤਾ, ਇੱਧਰ ਮੈਂ ਸੰਗ ਨੀ ਟੱਪ ਗਿਆ। ਵੇ ਭਾਈ ਜੱਗੇ, ਜੱਗੇ ਇੱਧਰ ਆ,
ਕੀ ਆ ਬੇਬੇ? ਕੀ ਆ ਬੇਬੇ? ਹੁਣੀ ਬਹਿ ਜਾ। ਕਿਉਂ
ਬੈਠ ਕੇ ਜਾ। ਤੇਰੇ ਨਾਲ ਤੈਨੂੰ ਸੰਗ ਨਹੀਂ ਆਉਂਦੀ? ਤੈਨੂੰ ਉਹ ਕਹਿੰਦੀ ਮੈਂ ਥਾਣੇ ਜਾਂਦੀ ਆ ਤੇ ਤੂੰ ਕਹਤਾ ਵਗ ਜਾ।
ਨਹੀਂ ਵੇ, ਮੇਰੀ ਗੱਲ ਸੁਣ ਬੇਬੇ, ਮੈਂ ਉਹਨੂੰ ਲੱਖ ਰੁਪਇਆ ਕਹਿਤਾ, ਕਹਿੰਦੇ ਮੈਂ ਤੁਹਾਡੇ ਤੇ ਪਰਚਾ ਦਰਜ ਕਰਾਉਂ।
ਹਾਂ
ਕਿਉਂ ਪਰਚਾ ਦਰਜ ਕਰਦਾ?
ਕਮਲਿਆ, ਉਹ ਤਾਂ ਉਦੋਂ ਮੰਗਦੇ ਸੀ ਆਪਾਂ ਲੱਖ ਰੁਪਏ ਜਦੋਂ ਉਹ ਭੋਲੀ ਭਾਲੀ ਸੀ। ਹੁਣ ਤਾਂ ਉਹ ਬੋਲਣ ਗਿੱਝ ਗਈ ਆ। ਤੇਰੇ ਪਿਓ ਨੇ ਸਿਖਾਤੀ। ਤੇਰਾ ਪਿਓ ਕਹਿੰਦਾ ਜੇ ਤੁਹਾਡੇ ਤੇ ਪਰਚਾ ਕਰਤਾ ਜਾਂ ਦਾਵਾ ਕਰਤਾ ਫਿਰ ਤੁਹਾਨੂੰ ਪਤਾ ਲੱਗੂ। ਉੱਥੋਂ ਸਿੱਖ ਗਈ ਉਹ।
ਬਾਕੀ ਰਹਿੰਦਾ ਹੁੰਦਾ ਗੋਹਾ ਕੂੜਾ ਸੁੱਟਣ ਜਾਂਦੀ, ਉਹ ਆਂਡਣਾ ਗਵੰਡਣਾ ਉਹਦੇ ਲਾਉਂਦੀ ਆ ਬੱਤੀਆਂ, ਤਾਂ ਕਰਕੇ ਗਰਮ ਹੁੰਦੀ ਹੈ।
ਹੁਣ ਗੋਹਾ ਤਾਂ ਹੁਣ ਸਿੱਟਣ ਜਾਣੀ ਹੈ ਭਾਈ, ਗੋਹਾ ਤਾਂ ਦੇਖ ਮੈਂ ਤਾਂ ਸਿੱਟਣ ਜਾਈਦਾ ਨਹੀਂ, ਕੋਈ ਕੁਛ ਮਰਜ਼ੀ ਕਹੀ ਜਾਵੇ। ਮੈਂ ਤੈਨੂੰ ਦੱਸਾਂ, ਜੇ ਉਹਨੇ ਤੇਰੇ ਤੇ ਕਰਤਾ ਦਾਵਾ, ਆਪਣੇ ਤੇ ਤਿੰਨਾਂ ਜਾਣਿਆਂ ਤੇ ਕਰਤਾ ਪਰਚਾ, ਉਹ ਤੇ ਥਾਣੇ 'ਚ ਬੈਠਾ ਝੱਕੇ ਨਾ। ਹਾਂ ਮੋੜ ਗਈ।
ਬੇਬੇ ਹੁਣ ਫੇਰ ਹੁਣ ਕੀ ਹਾਲ, ਤੂੰ ਮੋੜ ਲਈ?
ਹੁਣ ਤਾਂ ਉਹ ਪਈ ਆ, ਉਹ ਕਹਿੰਦੀ ਮੇਰਾ ਤਾਂ ਬਲੱਡ ਵਧਿਆ ਪਿਆ।
ਬਲੱਡ ਵਧਿਆ ਪਿਆ ਹੁਣ ਫਿਰ ਚਾਹ ਚੂ ਦੀ ਘੁੱਟ ਫੜਾ ਦੇ। ਮੈਂ ਮੇਰੇ ਨਾਲ ਤਾਂ ਲੜ ਕੇ ਗਈ ਆ, ਫਿਰ ਮੇਰੇ ਨਾਲ ਤਾਂ ਬੋਲਦੀ ਨਹੀਂ ਹੁਣ।
ਮੈਂ ਚਾਹ ਦੀ ਘੁੱਟ ਆਪੇ ਫੜਿਆ ਦੂੰ, ਆਪੇ ਵੜਿਆ ਲੂੰ ਤਾਂ ਮੈਂ ਵੜਿਆ ਕੇ ਮੋੜ ਲਈ। ਐਂ ਕਰ, ਤੂੰ ਮੱਝਾਂ ਨੂੰ ਪਾ ਦੇ ਨੀਰਾ ਤੇ ਮੈਂ ਕਰਦੀ ਆ ਚਾਹ, ਫਿਰ ਜਾਏਂ ਖੇਤ।
ਚੱਲ ਚੱਲ ਮੈਂ ਪਾਉਣਾ ਮੱਝਾਂ ਨਹੀਂ ਰੱਖ।
ਪਾ ਦੇ। ਇਹਦੇ ਪਿਓ ਨੇ ਕਰਿਆ ਜਿੰਨੇ ਕੰਮ ਕਰੇ ਉਹਨੇ ਸਿਖਾਈ ਐ, ਇਹ ਕਿੱਥੇ ਜਾਣਦੀ ਸੀ? ਇਹ ਤਾਂ ਭੋਲੀ ਭਾਲੀ ਸੀ, ਇਹਨੂੰ ਤਾਂ ਜਿਵੇਂ ਕਹਿ ਜਾਂਦੇ ਸੀ ਉਵੇਂ ਹੱਥ ਬੰਨ ਕੇ ਸਹੀ ਕਹਿ ਜਾਂਦੀ ਸੀ। ਮੈਨੂੰ ਤਾਂ ਕੁੱਟੀ ਜਾਓ, ਮੈਂ ਤਾਂ ਸਭ ਤੋਂ ਛਿੱਤਰ ਖਾ ਲੂੰਗੀ, ਮੈਂ ਇਹਦੇ ਪੇਕੀ ਨਹੀਂ ਜਾਂਦੀ। ਆਹ ਜਿੰਨਾ ਕੰਮ ਕਰਿਆ ਨਾ ਬੁੜੇ ਨੇ ਕਰਿਆ, ਉਹਨੂੰ ਵੜਨ ਦੇ ਘਰੇ ਉਹਨੂੰ ਦੇਊ ਪਤਾ। ਹੁਣ ਚਾਹ ਦੀ ਘੁੱਟ ਵੀ ਮੈਨੂੰ ਕਰਕੇ ਦੇਣੀ ਪਊਗੀ ਉਹਨੂੰ। ਚੱਲ ਭਾਈ ਕਰਦਾ ਨਹੀਂ ਹੁਣ, ਅੜੇ ਫਸਿਆਂ ਨੂੰ ਸਾਰਾ ਕੁਝ ਹੀ ਕਰਨਾ ਪਊ।
ਗੇਟ ਖੋਲੋ ਪੁੱਤ, ਬਾਹਰ ਖੋਲੋ, ਕੀ ਗੱਲ ਗੇਟ ਕੋ ਲਾ ਲਿਆ?
ਹਾਂ, ਮੈਨੂੰ ਲੱਗਦਾ ਬਾਪੂ ਆ ਗਿਆ। ਆ ਗਈ ਬਾਪੂ, ਆ ਗਈ।
ਉਹ ਪੁੱਤ ਗੇਟ ਕੋ ਲਾ ਰੱਖਿਆ ਹੈ?
ਇਹ ਗੇਟ ਤਾਂ ਤੈਨੂੰ ਦੱਸ ਦਿੰਨੀ ਆ ਕਹਾਣੀ ਬਾਪੂ, ਗਾਹਾਂ ਆ ਜਾ।
ਉਹ ਪੁੱਤ ਦਿਨ ਦਿਹਾੜੇ ਕੋ ਗੇਟ ਲਾਇਆ ਪੁੱਤ?
ਗੇਟ ਬੇਬੇ ਲਾ ਗਈ ਸੀ ਬਾਪੂ।
ਉਹ ਸੁੱਖ ਨਾਲ ਖੋਲ ਕੇ ਰੱਖੀਦਾ ਹੁੰਦਾ ਦਰਵਾਜ਼ਾ ਤਾਂ।
ਬਾਪੂ ਲਾ ਬੇਬੇ ਲਾ ਗਈ ਸੀ ਬਾਪੂ ਗੇਟ।
ਉਹ ਮੈਂ ਤਾਂ ਐ ਪੁੱਛਦਾ ਪੁੱਤ, ਕਿਉਂ ਲਾਇਆ ਸੀ ਗੇਟ?
ਗੇਟ ਮੈਂ ਤੈਨੂੰ ਦੱਸ ਦਿੰਨੀ ਆ, ਬਹਿ ਜਾ ਬਾਪੂ।
ਉਹ ਪੁੱਤ ਮੈਂ ਇੱਥੇ ਕੀ ਬੈਠਾ ਤੇਰੇ ਬਰੋਬਰ ਸੋਹਣਾ ਲੱਗੂਗਾ, ਤੂੰ ਮੈਨੂੰ ਗੱਲ ਦੱਸ।
ਚੱਲ ਕੋਈ ਨੀ, ਬਹਿ ਜਾ। ਪਿਓ ਧੀ ਹੁੰਦੇ ਨੂੰ ਸਾਰਾ ਨਹੀਂ ਹੁੰਦੇ, ਪਿਓ ਧੀ ਹੁੰਦੇ ਆ, ਬਹਿ ਜਾ ਕੋਈ ਨੀ।
ਉਹ ਤਾਂ ਠੀਕ ਹੈ ਪੁੱਤ, ਤੂੰ ਪੁੱਤ ਇੱਥੇ ਕਿਉਂ ਬੈਠੀ ਹੈ ਹੁਣ?
ਮੇਰਾ ਵੱਧ ਗਿਆ ਬਲੱਡ ਬਾਪੂ।
ਤੇਰਾ ਬਲੱਡ ਵੱਧ ਗਿਆ ਪੁੱਤ? ਉਹ ਤੇਰਾ ਬਲੱਡ ਪੁੱਤ ਕਾਹਦੇ ਨਾਲ ਵੱਧ ਗਿਆ?
ਹਾਂ,
ਲੈ ਇੰਨੀ ਉਮਰਾਂ 'ਚ ਵੀ ਕਦੇ ਬਲੱਡ ਵੱਧਦੇ ਹੁੰਦੇ?
ਉਹ ਤੇਰਾ ਪੁੱਤ ਕਹਿੰਦਾ ਲੱਖ ਰੁਪਏ ਲਿਆ ਜਾ ਕੇ ਫੇਰ ਅੱਜ ਮੈਨੂੰ ਕਹਿੰਦਾ।
ਅੱਛਾ, ਜੱਗਾ ਕਹਿੰਦਾ ਲੱਖ ਰੁਪਈਆ ਲਿਆ।
ਹਾਂ, ਲੱਖ ਰੁਪਏ ਲਿਆ ਮੈਨੂੰ ਕਹਿੰਦਾ ਜਾ। ਮੈਂ ਕਿਹਾ ਫਿਰ ਮੈਨੂੰ ਕਿਰਾਇਆ ਭਾੜਾ ਫੜਾ ਮੈਂ ਜਾਵਾਂ।
ਉਹ ਦੇਖ ਲੈ।
ਮੈਂ ਕਹਿਤਾ ਸੀ ਬਾਪੂ।
ਅੱਛਾ ਪੁੱਤ,
ਕਹਿੰਦਾ ਫਿਰ ਕਿੰਨੇ ਕੁ ਚਾਹੀਦੇ ਐ, ਤੈਨੂੰ ਦੱਸਿਆ ਨੀ। ਮੈਂ ਕਿਹਾ ਦੇ ਦੇ ਕਿਰਾਇਆ ਭਾੜਾ ਤਾਂ ਮੈਂ ਕਿਹਾ ਮੈਂ ਜਾਨੀ ਆ। ਫਿਰ ਕਹਿੰਦਾ ਤੂੰ ਜਾ ਹੱਥ ਨੂੰ ਮੁੜੇ। ਮੈਂ ਕਿਹਾ ਹੱਥ ਨੂੰ ਤਾਂ ਫਿਰ ਨੇੜੇ ਹੀ ਆ, ਛੇਤੀ ਮੁੜਾਊਂ ਇੱਥੋਂ ਤਾਂ ਮੈਂ।
ਤੂੰ ਪੁੱਤ ਐਂ ਕਹਿੰਦਾ, ਤੂੰ ਕਾਹਨੂੰ ਕਹਿਣਾ, ਕਿਉਂ ਰੁਪਈਏ ਲਿਆ ਕੇ ਦੇਣੀ ਸੀ ਉਹਨਾਂ ਨੂੰ, ਕਿਉਂ ਕਿਹਾ ਤੂੰ ਐ?
ਨਾ ਬਾਪੂ, ਤੂੰ ਗੱਲ ਤਾਂ ਸੁਣ, ਪੈਸੇ ਕਿਹੜੇ ਉਹਨੇ ਤਾਂ ਪਾਈਆਂ ਭਾਜੜਾ ਮਾਂ ਪੁੱਤਾਂ ਦੀਆਂ।
ਉਹ ਪੁੱਤ ਗੱਲ ਕੀ ਹੋ ਗਈ, ਮੈਨੂੰ ਗੱਲ ਤਾਂ ਦੱਸ।
ਫੇਰ ਮੈਂ ਜਦੋਂ ਜਾ ਵੜੀ, ਮੈਂ ਕਿਹਾ ਲਿਆ ਮੈਂ ਜਾਨੀ ਆਂ ਰਾਮ ਦਿੱਤੇ ਚੌਂਕੀ ਚ। ਮੈਂ ਕਿਹਾ ਹੁਣ ਕਰਾਉਂ ਤੇਰੇ ਤੇ ਪਰਚਾ।
ਉਹ ਤੇਰਾ ਭਲਾ ਹੋ ਜੇ।
ਮੈਂ ਕਿਹਾ ਮੈਂ ਤੈਨੂੰ ਦਿੰਨੀ ਆ ਲੱਖ ਰੁਪਇਆ, ਤੇਰੇ ਲਈ ਸਕੀਮ ਵਰਤੀ ਬਾਪੂ ਮੈਂ।
ਅੱਛਾ ਉਹ ਠੀਕ ਹੈ ਠੀਕ ਹੈ, ਤੂੰ ਤਾਂ ਉਹਨਾਂ ਨੂੰ ਐ ਰੁਪਈਏ ਦਿੰਦੀ ਸੀ।
ਹਾਂ, ਹੁਣ ਤੇਰਾ ਪੁੱਤ ਪਾਉਂਦਾ ਫਿਰਦਾ ਨੀਰਾ ਤੇ ਆਪ ਕਰਦੀ ਫਿਰਦੀ ਆ ਬੇਬੇ ਚਾਹ।
ਹਾਂ ਉਹ ਪੁੱਤ ਤਾਂ ਤੂੰ ਵਧੀਆ ਗੱਲ ਨਾ ਪੁੱਤ, ਫਿਰ ਤੂੰ ਮੁੜ ਕੋ ਆਈ?
ਫੇਰ ਲੋਟ ਆਏ ਬਾਪੂ। ਬੇਬੇ ਆ ਗਈ ਮੂਹਰਾ, ਬਾਹੋਂ ਫੜ ਕੇ ਮੋੜ ਲਈ, ਕਹਿੰਦੀ ਜਾ ਨਾ, ਹੱਥ ਬੰਨਣ ਲੱਗ ਗਈ।
ਅੱਛਾ
ਕਿੱਥੇ ਦੋਨੇ ਮਾਂ ਪੁੱਤ ਮੈਨੂੰ ਦਹਿ ਤੇਰੀ ਦੀ ਲੈ ਤੇਰੀ ਦੀ ਕਰਦੇ ਸੀ।
ਤੇਰੀ ਬੇਬੇ ਆ ਗਈ ਮੂਹਰੇ।
ਹਾਂ,
ਉਹ ਤੂੰ ਕਾਹਨੂੰ ਮੁੜਨਾ ਸੀ ਉਹ ਤੋਂ, ਇਹਨਾਂ ਨੂੰ ਅੱਜ ਪੈਸੇ ਦੇ ਹੀ ਦੇਣੇ ਸੀ, ਰੋਜ਼ ਦਾ ਕੰਮ ਮੁਕਾਈ ਦੇਣਾ ਸੀ।
ਮੈਂ ਤਾਂ ਬਾਹਲੀ ਖਿੱਚਾ ਧੂਈ ਕਰੀ, ਮੈਨੂੰ ਤਾਂ ਖਿੱਚ ਧੂ ਕੇ ਲਿਆ ਕੇ ਬਾਹਰ ਉਸੇ ਨੇ ਡਾਇਆ ਤੇ ਮੰਜੇ ਤੇ ਬਾਹ ਗਈ ਮੈਨੂੰ, ਬਾਹਰ ਉਹੀ ਡਾ ਕੇ ਗਈ ਆ।
ਅੱਛਾ ਉਹੀ ਬਾਰ ਰੱਖ ਗਈ ਹੈ ਹੁਣ।
ਹਾਂ
ਉਹ ਪੁੱਤ ਤੂੰ ਤਾਂ ਤੂੰ ਨਾ ਮੁੜੇ ਹੀ, ਚੱਲ ਚੰਗੀ ਗੱਲ ਹੈ, ਪਰ ਇਹਨਾਂ ਨੂੰ ਸੀ ਤਾਂ ਕਰਨ ਵਾਲੀ।
ਹਾਂ ਬਾਪੂ, ਮੈਂ ਕਿਹੜਾ ਜਾਂਦੀ ਸੀ, ਮੈਨੂੰ ਪਤਾ ਸੀ ਡਰਦੇ ਮੋੜ ਲੈਣਗੇ, ਮੈਂ ਕਿਹੜਾ ਜਾਂਦੀ ਸੀ।
ਹਾਂ ਉਹ ਡਰੋਕਲ ਤਾਂ ਇਹ ਬਾਲੇ ਨਹੀਂ ਐ ਤਾਂ
ਹਾਂ, ਤੇ ਉਹਦੀ ਉਹਦੀ ਲੱਗ ਗਏ ਤਾਂ ਪੜਾਕੇ ਪੈਣੇ ਨਾ ਤਾਂ ਬੇਬੇ ਦੇ ਤਾਂ, ਤੇ ਉਹ ਜਾ ਕੇ ਪੁੱਤ ਕੋਲੇ ਲੱਗ ਗਈ, ਮੈਨੂੰ ਉਵੇਂ ਸੁਣੇ ਇੱਥੋਂ।
ਨਾ। ਕਹਿੰਦੀ ਤੂੰ ਪੁੱਤ ਕਹਿਣਾ ਸੀ ਵੀ ਦੇਖ ਲਓ ਜੇ ਰੁਪਈਏ ਲੈਣੇ ਆ ਤਾਂ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਜੇ ਵੱਧ ਲੈਣੇ ਤਾਂ ਤਾਂ ਦੱਸ ਦੋ ਹੁਣ।
ਹਾਂ ਹੁਣ ਪੁੱਤ ਤੇਰੀ ਬੇਬੇ ਕਿੱਥੇ ਆ, ਨੂੰ ਮੈਂ ਵੀ ਜਾ ਕੇ ਕਹਿਣਾ ਵੀ ਜੇ ਰੁਪਈਏ ਲੈਣੇ ਆ ਤਾਂ ਮੈਂ ਮੇਰੀ ਨੂੰਹ ਨੂੰ ਭੇਜ ਦੇਣਾ, ਲੈ ਆਊਗੀ।
ਚਾਹ ਕਰੀ ਜਾਂਦੀ ਆ ਤੇ ਪੁੱਤ ਭੇਜ ਤਾਂ ਨੀਰਾ ਪਾਉਣ, ਕਹਿੰਦੀ ਤੂੰ ਤਾਂ ਨੀਰਾ ਪਾ ਲਾ, ਨਹੀਂ ਮੈਂ ਟੋਕਰਾ ਚੱਕਣਾ ਸੀ ਤੇ ਮੈਂ ਹੀ ਚਾਹ ਕਰਨੀ ਸੀ।
ਅੱਛਾ ਉਹ ਪੁੱਤ ਮਾੜਾ ਮੋਟਾ ਤੂੰ ਕੋਈ ਕੰਮ ਤਾਂ ਕਰਾ ਦੇ ਹੁਣ ਨਾਲ।
ਨਹੀਂ ਬਾਪੂ, ਅੱਜ ਕਰਨ ਦੇ ਨਾ ਸਭ ਕੌਣ ਦੇ, ਹਾਂ, ਕਰਨ ਦੇ ਇਹਨਾਂ ਨੂੰ ਮਾੜੀ ਮੋਟੀ ਦਿਮਾਗ ਤੇ ਇਹਨਾਂ ਦੇ ਫੇਰ ਹੀ ਪਤਾ ਲੱਗੂ ਇਹਨਾਂ ਨੂੰ ਜਦੋਂ ਕੋਈ ਕੰਮ ਕਰਿਆ।
ਹਾਂ ਚਲ ਇਹ ਇਹ ਵੀ ਗੱਲ ਠੀਕ ਹੈ ਪੁੱਤ। ਕੋਈ ਨੀ ਪੁੱਤ, ਤੂੰ ਤਾਂ ਆਰਾਮ ਕਰ, ਆਰਾਮ ਕਰ ਲੈ, ਕਹਿੰਦੇ ਮੇਰਾ ਤਾਂ ਬਲੱਡ ਵਧਿਆ ਪਿਆ। ਹਾਂ,
ਹਾਂ ਚੱਲ ਬਾਪੂ, ਤੂੰ ਤਾਂ ਪੀ ਲੈ ਚਾਹ, ਨਾਲੇ ਦਬਕਾ ਮਾਰੀ ਚਾਹ।
ਨਾਲੇ ਮੈਂ ਉਹਨੂੰ ਕਹਿਣਾ ਕਿ ਵੀ ਕੈਸ਼ ਲੈਣਾ ਕਿ ਚੈੱਕ ਲੈਣਾ ਹੈ?
ਐਂ ਵੀ ਕਹੀਂ, ਨਾਲੇ ਕਹਿੰਦੀ ਆ ਕਿ ਚਾਹ ਫੜਾਇਆ ਉਹਨੂੰ ਬਾਪੂ, ਮਾੜਾ ਕਿ ਡਰਾਬਾ ਮਾਰੀ ਤੂੰ, ਨਹੀਂ ਵਗ ਜੂਗੀ ਆਖੋ ਫੇਰ ਥਾਣੇ।
ਹਾਂ ਹਾਂ, ਕੋਈ ਨੀ ਪੁੱਤ, ਇਹਨਾਂ ਨੂੰ ਅੱਜ ਕਰ, ਹਾਂ ਇਹਨਾਂ ਨੂੰ ਕਰਾਉਣੇ ਆ ਗੂਗਲ ਪੇ ਅੱਜ ਰੁਪਈਏ। ਕੋਈ ਨੀ।
ਹਾਂ, ਕਰਾ ਦੇ ਬਾਪੂ ਇਹਨਾਂ ਨੂੰ ਤਾਂ।
ਹਾਂ ਆ ਤਾਂ ਪੁੱਤ ਤੂੰ ਵਧੀਆ ਕਰਿਆ ਇਹਨਾਂ ਨੂੰ।
ਹਾਂ, ਆ ਤਾਂ ਬਾਪੂ ਤਾਂ ਮੇਰੇ ਵੱਲ ਆ, ਵਧੀਆ ਹੈ। ਨਾ ਨਜ਼ਾਰਾ ਹੀ ਆ ਗਿਆ ਜਿਹੜਾ ਬਾ- ਬਾਪੂ ਨੇ ਮੈਨੂੰ ਆਹ ਸਕੀਮ ਜੀ ਦਿੱਤੀ ਆ। ਲੋਟ ਕਰ ਦੂੰ ਮਾਂ ਪੁੱਤਾਂ ਨੂੰ ਹੁਣ ਮੈਂ।
ਉਹ ਅੱਜ ਤਾਂ ਲੈ ਵਧੀਆ ਕਰਿਆ ਆ ਨੂੰਹ ਨੇ ਇਹਨਾਂ ਨੂੰ ਇਹਨਾਂ ਨੂੰ ਤਾਂ ਚੈੱਕ ਲਿਆ ਕੇ ਹੀ ਦੇਣਾ ਸੀਗਾ। ਪਤਾ ਨਹੀਂ ਕਿੱਧਰ ਗਈ ਹੈ ਹੁਣ ਮਾਂ, ਪਤਾ ਨਹੀਂ ਕੀ ਕਰਦੀ ਇਹਦੀ, ਪੁੱਤ ਪਤਾ ਨਹੀਂ ਕੀ ਕਰਦਾ, ਕਹਿੰਦਾ ਸੀ ਨੀਰਾ ਨੂਰਾ ਪਾਉਂਦਾ ਇੱਧਰ। ਉਹ ਤੂੰ ਕਿੱਧਰ ਵਾ ਗਈ?
ਕਿੱਧਰ ਭਾਗੀ? ਚਾਹ ਤਾਂ ਰੱਖੀ ਆ, ਹੋਰ ਕਿੱਧਰ ਜਾਣਾ ਮੈਂ?
ਅੱਛਾ ਚਾਹ ਧਰੀ, ਚਲੋ ਵਧੀਆ ਕਰੇ, ਚਾਹ ਤਾਂ ਪੀਣੀ ਸੀ ਘੁੱਟ।
ਨਾ ਤੂੰ ਕਿੱਧਰੋਂ ਆਇਆ?
ਉਹ ਮੈਂ ਤਾਂ ਸੱਥ ਚੋਂ ਆਇਆ, ਦੋ ਮਿੰਟ ਗੱਪਾਂ ਮਾਰ ਕੇ ਉੱਥੋਂ।
ਆ ਸੱਤ ਤੋਂ ਬਿਨਾਂ ਤਾਂ ਤੈਨੂੰ ਹੋਰ ਕੋਈ ਕੰਮ ਨਹੀਂ।
ਉਹ ਹੋਰ ਮੈਂ ਦੱਸ ਹੁਣ ਕੀ ਕੰਮ ਕਰਾਂ, ਘਰੇ ਸੁੱਖ ਨਾਲ ਸਭ ਪਰਿਵਾਰ ਹੈ ਕੰਮ ਕਰਨ ਨੂੰ।
ਕੰਮ ਛੱਡ, ਕੰਮ ਦੇ ਮਾਰ ਗੋਲੀ। ਪੁੱਠੇ ਕੰਮ ਜਿਹੜੇ ਤੂੰ ਹੋਰ ਲਾਤੇ, ਉਹ ਨੂੰਹ ਨੂੰ ਸਿਖਾਤਾ ਵੀ ਪਰਚੇ ਵੀ ਹੁੰਦੇ ਹੁੰਦੇ, ਦਾਅਵੇ ਵੀ ਹੁੰਦੇ ਹੁੰਦੇ। ਜਿਹੜੀ ਘਰੋਂ ਬਾਹਰ ਨਹੀਂ ਸੀ ਜਾਂਦੀ ਨਾ, ਅੱਜ ਦਾਅਵਾ ਕਰਨ ਜਾਂਦੀ ਸੀ ਮੁੰਡੇ ਤੇ। ਉਹਨੂੰ ਤਾਂ ਤੇਰਾ ਮੁੰਡਾ ਨਾ ਫਸਾਇਆ ਹੁੰਦਾ ਉਹਨੇ, ਕਿੱਥੇ ਫਿਰਦਾ ਹੈ?
ਅੱਛਾ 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 ਅੱਛਾ, ਉਹ ਸਾਰਾ ਕਸੂਰ ਮੇਰੀ ਨੂੰਹ ਦਾ ਹੀ ਹੈ, ਮੇਰੇ ਕਸੂਰ ਹੈ, ਮੈਂ ਗੱਲਾਂ ਉਹਨੂੰ ਸਿਖਾਤੀਆਂ।
ਹਾਂ ਹਾਂ,
ਉਹ ਤੇਰਾ ਪੁੱਤ ਕਿਹੜਾ ਚੰਗੀਆਂ ਗੱਲਾਂ ਕਰਦਾ ਹੈ? ਉਹ ਤਾਂ ਲੱਖ ਰੁਪਈਆ ਮੰਗਦਾ ਸੀ ਪੇਕਿਆਂ ਤੋਂ, ਲੱਖ ਰੁਪਈਆ ਲਿਆ, ਉਹ ਫਿਰ ਲੈਣ ਜਾਂਦੀ ਸੀ, ਉਹ ਫਿਰ ਮੰਗਾ ਲੈਂਦੇ ਰੁਪਈਏ, ਮੁੜ ਕੇ ਕਾਹਨੂੰ ਲਈਏ?
ਜਾਂਦੀ ਕਿੱਥੇ ਸੀ? ਉਹ ਤਾਂ ਦਾਅਵਾ ਕਰਨ ਜਾਂਦੀ ਸੀ।
ਉੱਥੋਂ ਤਾਂ ਤੁਹਾਨੂੰ ਚੈੱਕ ਦਵਾਉਂਦੀ ਉਹ। ਉਹ
ਚੈੱਕ ਤਾਂ ਬਥੇਰਾ ਲਿਆਂਦੀ, ਸਾਰਾ ਕੁਝ ਲਿਆਂਦੀ। ਗੱਲ ਕਰ, ਤੇਰੀ ਕਰਤੂਤ ਮਾੜੀ ਸੀ, ਤੂੰ ਨਹੀਂ ਲੈਣ ਦਿੱਤੇ। ਪਹਿਲਾਂ ਵੀ ਤੂੰ ਮੂਹਰੇ ਹੋ ਕੇ ਖੜ ਗਿਆ, ਉਦੋਂ ਤਾਂ ਗਰੀਬ ਘਰ ਦੀ ਦਾ ਰਿਸ਼ਤਾ ਲੈ ਲਿਆ। ਜੇ ਦੋ ਰੁਪਏ ਹੁਣ ਬਣਦੇ ਸੀ ਉਹ ਤੋਂ, ਹੁਣ ਤੈਂ ਨਹੀਂ ਬਣਨ ਦਿੱਤੇ, ਹੁਣ ਤੂੰ ਜੜਾਂ 'ਚ ਬਹਿ ਗਿਆ।
ਉਹ ਮ- ਉਹ ਮੈਂ ਹੁਣ ਭੇਜ ਦੇਣਾ ਮੇਰੀ ਨੂੰਹ ਨੂੰ, ਹੁਣ ਤੁਹਾਡੇ ਵਾਸਤੇ ਚੈੱਕ ਕਟਾ ਲਿਆਊ ਜਾ ਕੇ।
ਮੈਂ ਤੈਨੂੰ ਦੱਸਿਆ ਨਾ, ਫੜ ਕੇ ਜੇ ਅੰਦਰ ਡਾਲਿਆ, ਦੋਨੇ ਮਾਂ ਪੁੱਤ ਹੱਡੀ ਪਸਲੀ ਇੱਕ ਕਰ ਦਿਆਂਗੇ ਤੇਰੀ।
ਹਾਂ, ਉਹ ਮੈਂ ਤਾਂ ਉਹਨੂੰ ਕਿਹਾ ਸੀਗਾ ਨੂੰਹ ਨੂੰ ਮੇਰੀ ਨੂੰ ਪਾਲੀ ਨੂੰ, ਮੈਂ ਕਿਹਾ ਪੁੱਤ ਮੁੜਨਾ ਨਹੀਂ ਸੀਗਾ, ਇਹਨਾਂ ਨੂੰ ਅੱਜ ਚੈੱਕ ਦਵਾਉਣੀ ਸੀ ਜਾਂ ਇਹਨਾਂ ਨੂੰ ਕੈਸ਼ ਲਿਆਂਦੀ।
ਹਾਂ ਹਾਂ,
ਉਹ ਥਾਣੇ ਵਾਲੇ ਹੁਣ ਤੁਹਾਨੂੰ ਫੜ ਕੇ ਲੈ ਕਹਿੰਦੇ, ਫਿਰ ਤੁਹਾਨੂੰ ਪਤਾ ਲੱਗਦਾ।
ਨਾ ਜੇ ਮੈਨੂੰ ਐ ਦੱਸ, ਜੇ ਸਾਨੂੰ ਫੜ ਕੇ ਲੈ ਜਾਂਦੇ ਬੇਇੱਜ਼ਤੀ ਕਿਹਦੀ ਹੁੰਦੀ? ਇੱਜ਼ਤ ਤੇਰੀ ਹੀ ਰੁਲਦੀ।
ਉਹ ਇੱਜ਼ਤ ਮੇਰੀ ਮੇਰੀ ਤਾਂ ਇੱਜ਼ਤ ਰੁੱਲ ਜਾਂਦੀ, ਪਰ ਤੁਹਾਡਾ ਦਿਮਾਗ ਤਾਂ ਟਿਕਾਣੇ ਹੋ ਜਾਂਦਾ।
ਹਾਂ ਹਾਂ, ਆ ਦੁਕਾਨ ਦਿਮਾਗ ਤਾਂ ਆਪੀ ਟਿਕਾਣੇ ਹੋ ਜਾਂਦਾ, ਤੇਰੇ ਵਰਗੇ ਕਰਦਾ ਨੇ। ਹੁਣ ਕੀ ਕਰਾਂ, ਅੜੀ ਪਸੀ ਨੂੰ ਹੁਣ ਚਾਹ ਵੀ ਕਰਨੀ ਪਈ, ਕਹਿੰਦੀ ਮੇਰਾ ਤਾਂ ਬਲੱਡ ਵਧਿਆ ਪਿਆ, ਚਾਹ ਕਰ ਲਾ।
ਹਾਂ, ਓਏ ਉਹ ਤਾਂ ਵਿਚਾਰੀ ਬਾਹਲੀ ਢਿੱਲੀ ਹੋਈ ਪਈ ਐ, ਮੈਂ ਤੈਨੂੰ ਦਵਾਈ ਬੂਟੀ ਤੋਂ ਕੋਈ ਦਵਾਓ ਤੇ ਨਾਲੇ ਚਾਹ ਪਾਣੀ ਕੇ ਸਾਰੇ ਕੰਮ ਹੀ ਤੈਨੂੰ ਕਰਨੇ ਪੈਣਗੇ, ਅੱਜ ਤਾਂ ਰੋਟੀ ਟੁੱਕ ਵੀ ਤੈਨੂੰ ਕਰਨਾ ਪਊ।
ਧਾਂਦੜੇ ਕਰਦੀ ਆ ਉਹ ਧਾਂਦੜੇ। ਚੰਗਾ ਭਲਾ ਸਾਰਾ ਕੰਮ ਕਰਦੀ ਸੀ, ਪਾਣੀ ਭਰਦੀ ਸੀ ਮਾਂ ਪੁੱਤਾਂ ਦੇ ਮੂਹਰੇ, ਆ ਤੇਰੀ ਕਰਤੂਤ ਨੇ ਨਾ ਸਾਰਾ ਕੁਛ ਪੁੱਠਾ ਕਰਤਾ। ਸਾਡੇ ਤੇ ਉਹੀ ਗੱਲ, ਜਿਵੇਂ ਕਹਿੰਦੇ ਹੁੰਦੇ ਖੇਡਿਆ ਸੀ ਅਸੀਂ ਮਾਂ ਪੁੱਤਾਂ ਨੇ ਦਾ ਪੇਚ ਆਏ ਵੀ ਉਹ ਤੋਂ ਪੈਸੇ ਮੰਗਵਾ ਮੰਗਵਾ, ਸਾਡੇ ਤੇ ਉਲਟ ਪਾਤਾ ਤੈਂ।
ਉਹ ਖੇਡ ਲੈਂਦੇ ਦਾ ਪੇਚ ਹੈ, ਤੁਸੀਂ ਦਾ ਪੇਚ ਖੇਡਣ ਜਾਣਦੇ ਹੋ, ਤੁਹਾਨੂੰ ਲੱਗ ਜਾਂਦਾ ਪਸੇਕ ਤੁਹਾਨੂੰ ਅੱਜ।
ਹਾਂ ਹੂੰ, ਜਾ ਐ ਕਰ, ਤੂੰ ਵੀ ਖੜਾ ਹੋ, ਉਧਰ ਮੁੰਡਾ ਨੀਰਾ ਪਾਈ ਜਾਂਦਾ, ਮਾੜਾ ਮੋਟਾ ਉਹਦੇ ਨਾਲ ਕਰਾ ਕੇ ਆ, ਦੇਖ ਕੇ ਆ ਜਾ।
ਆਹੋ ਕੋਈ ਨੀ, ਮੈਨੂੰ ਚਾਹ ਨਹੀਂ ਪਾਣੀ ਨਹੀਂ ਪੁੱਛਿਆਗਾ, ਮੈਂ ਪਹਿਲਾਂ ਨੀਰਾ ਪਵਾ ਕੇ ਆਵਾਂ।
ਦਿੰਨੀ ਆ ਤੈਨੂੰ ਵੀ ਬੈਠੇ ਨੂੰ, ਕੋਈ ਨੀ ਪਿਆਉਣੀ ਆ ਤੈਨੂੰ ਚਾਹ, ਚਾਹ ਨਾ ਕਿਤੇ ਤੈਨੂੰ ਕੌਫੀ ਬਣਾ ਕੇ ਦੇ ਦੇ ਹੁਣੇ।
ਹਾਂ ਕੋਈ ਨੀ, ਕਰਦਾ ਉਹਦੇ ਨਾਲ ਜੱਗੇ ਨਾਲ ਵੀ ਗੱਲ ਵੀ ਅੱਜ ਅੱਜ ਲੈ ਲੈ ਹੁਣ ਕੈਸ਼ ਲੈਣਾ ਕਿ ਹੁਣ ਤੁਸੀਂ ਚੈੱਕ ਲੈਣਾ?
ਜਾ ਜਾ।
ਕਰਦਾ ਉਹਦੇ ਨਾਲ ਵੀ ਜਾ ਕੇ ਗੱਲ।
ਵਗ ਜਾ ਵਗ ਜਾ, ਵੱਡਾ ਆ ਗਿਆ ਚੈੱਕ ਵਾਲਾ। ਚੈੱਕ ਕਰਨ ਤੇ ਕਟਾਉਣ ਤਹੀਂ ਲਾਈ ਐ, ਤਹੀਂ ਪੁੱਠੇ ਕੰਮਾਂ ਤੇ ਲਾਈ ਐ। ਬਥੇਰੀ ਨਰਮ ਸੀ, ਮੂੰਹ 'ਚ ਬੋਲ ਨਹੀਂ ਸੀ। ਉਹ ਮੈਂ ਮਰ ਜਾਣੀ, ਕਿੱਥੋਂ ਸਾਡੀ ਕਿਸਮਤ ਫੁੱਟੀ, ਇਹੋ ਜੀ ਲੈ ਲਈ। ਮੈਂ ਤਾਂ ਉਦੋਂ ਦੇਖੀ ਨਹੀਂ ਵੀ ਇੰਨੀ ਭੈੜੀ ਵੀ ਹੈਗੀ, ਹੁਣ ਪਤਾ ਲੱਗਿਆ। ਅੱਗੇ ਤਾਂ ਐਂ ਹੱਥ ਬੰਨ ਕੇ ਬਹਿ ਜਾਂਦੀ, ਕੁੱਟ ਲੋ ਮਾਰ ਲੋ ਕੁਛ ਮਰਜ਼ੀ ਕਰੀ ਜਾਓ, ਮੈਂ ਪੇਕੀ ਨਹੀਂ ਜਾਂਦੀ ਆਪਦੀ। ਆ ਸਿਖਾਤੀ ਇਹਨੇ, ਹੁਣ ਦਾਵਿਆਂ ਨੂੰ ਚੱਲ ਪੀ ਲੈ। ਇਹੋ ਜੀ ਦਾ ਕੀ ਹੈ ਜੇ ਮਾੜਾ ਜਿਹਾ ਕਿਸੇ ਨੂੰ ਕਹਤਾ, ਇਹ ਤਾਂ ਕੰਮ ਤੋਂ ਕਹੇ ਤੋਂ ਵੀ ਹੁਣ ਉੱਡੂਗੀ। ਜੇ ਕੰਮ ਨੂੰ ਕਹਤਾ ਆਖੂ ਮੈਂ ਤਾਂ ਤੇਰੇ ਤੇ ਦਾਵਾ ਕਰਕੇ ਆਉਂਦੀ ਆ ਬੁੜੀਏ। ਐਨੇ ਪੁੱਠੇ ਕਲਮ ਲਾਤੀ ਕੰਜਰ ਨੇ। ਹੁਣ ਦੇਖ ਲਾ, ਚਾਹ ਵੀ ਆਪ ਨੂੰ ਕਰਨੀ ਪਵੇ, ਨਹੀਂ ਪਤਾ ਸਬਜ਼ੀ ਬਣਾਉਣੀ ਪਵੇ। ਉਹ ਕੱਪੜੇ ਧੋਣ ਵਾਲੇ ਪਏ ਹੈਗੇ ਨਾ, ਅੱਜ ਕੱਪੜੇ ਧੋਤੇ ਹੈਗੇ। ਉਸੇ ਨੂੰ ਕਹਿੰਦੀ ਆ ਭਈ ਕੱਪੜੇ ਤਾਂ ਧੋ ਲਾ, ਕੱਪੜੇ ਕੁੱਪੜੇ ਨਹੀਂ ਮੈਥੋਂ ਧੋਤੇ ਜਾਂਦੇ, ਪੌੜੀਆਂ ਨਹੀਂ ਮੈਥੋਂ ਚੜੀ ਦਾ, ਤੇ ਚਾਹ ਪਾਣੀ ਕਰ ਦੂੰਗੀ, ਕੋਈ ਸਬਜ਼ੀ ਚੀਰ ਕੇ ਧਰ ਦੂੰਗੀ ਤੇ ਉਹਦੇ ਟੁਕੜੇ ਥੱਪ ਲਈ। ਮੈਥੋਂ ਤੇਰਾ ਕੀ ਹੁੰਦਾ ਸਾਰਾ ਘਰ ਦਾ ਕੰਮ ਹੈ? ਮੌਜ ਨਾਲ ਪਾਤੀ ਉਹ ਆਰਾਮ ਨਾਲ ਉਹ ਪਈ ਐ ਲੈ, ਉਹ ਤਾਂ ਮੌਜਾਂ ਨਾਲ ਨਜ਼ਾਰੇ ਲੈਂਦੀ ਐ। ਅੱਗੇ ਮੈਂ ਪੈਂਦੀ ਸੀ, ਇਹ ਕੰਮ ਕਰਦੀ ਸੀ। ਆ ਬੁੜੇ ਦੇ ਕੰਮ ਜਿੰਨੇ ਕੀਤੇ ਐ ਇਹਨੇ ਕਰੇ ਐ।
ਨੀਰਾ ਦਾ ਪਾਤਾ ਹੁਣ ਹਨਾ, ਚੱਲ ਹੱਥ ਹੁੱਥ ਧੋ ਲਈਏ, ਦੇਖਦੇ ਆ ਚਾਹ ਚੂ ਦਾ ਪਤਾ ਲੈਣੇ ਉਧਰ ਜਾ ਕੇ। ਆ ਬਾਪੂ ਕਿਵੇਂ ਤੁਰਿਆ ਆਉਂਦਾ?
ਉਹ ਜੱਗਾ ਨੀਰਾ ਪਾਤਾ ਮੱਝਾਂ ਨੂੰ।
ਹਾਂ, ਨੀਰਾ ਦਾ ਪਾਤਾ ਬਾਪੂ।
ਉਹ ਨੀਰਾ ਤਾਂ ਪਾਤਾ, ਤੇਰੀ ਬੇਬੇ ਕਹਿੰਦੀ ਹੈ ਕਿ ਜੱਗਿਆ ਨੀਰਾ ਪਵਾ ਕੇ ਆ। ਉਹ ਚੱਲ ਮੈਥੋਂ
ਕਿਉਂ ਨੀਰਾ ਤਾਂ ਹੁਣ ਮੈਂ ਪਾਤਾ।
ਉਹ ਨੀਰਾ ਤਾਂ ਪਾਤਾ, ਚੱਲ ਵਧੀਆ ਕੰਮ ਨਿਬੜ ਗਿਆ।
ਮੈਂ ਤਾਂ
ਓਏ ਆ ਤੁਸੀਂ ਕੀ ਹੋਰ ਹੀ ਪੰਗਾ ਕਰ ਲਿਆ ਸੀ ਅੱਜ ਖੜਾ।
ਕਿਵੇਂ ਬਾਪੂ?
ਉਹ ਤੇਰੀ ਮਾਂ ਨੇ ਦੱਸਿਆ, ਹੁਣ ਨੂੰ ਤਾਂ ਤੂੰ ਦੇਖ ਲੈ ਉੱਥੇ ਥਾਣੇ 'ਚ ਬੈਠਾ ਹੁੰਦਾ। ਉਹ ਲੱਖ ਰੁਪਈਆ ਤੂੰ ਹੀ ਕਿਹਾ ਸੀਗਾ ਪਾਲੀ ਨੂੰ ਵੀ ਲਿਆ ਉਹਦੇ ਪੇਕਿਆਂ ਤੋਂ ਹੈ।
ਉਹ ਮੈਂ ਕਿਹਾ ਕਿਹਾ ਤਾਂ ਸੀਗਾ ਬਾਪੂ ਮੈਂ, ਉਹ ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਚੱਲ ਮੋਟਰ ਜੀ ਲਵਾਉਣੀ ਆ ਖੇਤ, ਚਾਦਰਾਂ ਦੇ ਲੱਗੂਗਾ, ਮੈਂ ਕਿਹਾ ਚਾਰ ਲੱਖ, ਮੈਂ ਕਿਹਾ ਸਹਾਇਤਾ ਲੈ ਲੈਣੇ ਲੱਖ ਰੁਪਏ।
ਉਹ ਤੈਨੂੰ ਮਾੜੀ ਮੋਟੀ ਸੰਗ ਸ਼ਰਮ ਨਹੀਂ ਆਈ? ਮੋਟਰ ਤਾਂ ਆਪਾਂ ਲਵਾਉਣੀ ਐ ਤੇ ਰੁਪਈਏ ਤੂੰ ਆਪਦੇ ਸਹੁਰਿਆਂ ਤੋਂ ਮੰਗਾਉਣਾ, ਤੈਨੂੰ ਮਾੜਾ ਮੋਟਾ ਹੈ ਨਹੀਂ? ਅਗਲੀ ਦੇ ਵੀ ਕਬੀਲਦਾਰੀ ਹੁੰਦੀ ਹੈ, ਕਿੱਥੋਂ ਪੈਸੇ ਦੇ ਦੇਣਗੇ? ਉਹ ਲੱਖ ਰੁਪਈਆ ਪਿਆ ਅਗਲੀ ਦੇ ਘਰੇ ਕਿਤੇ?
ਉਹ ਬਾਪੂ ਮੈਨੂੰ ਆਇਆ ਸੀਗਾ, ਮੈਂ ਕਿਹਾ ਆਪਾਂ ਵਿਆਜ ਤੋਂ ਚੱਕਾਂਗੇ, ਚੱਲ ਮੈਂ ਕਿਹਾ ਉਹਨਾਂ ਤੋਂ ਫੜ ਲੈਣੇ, ਮੂਹਰੇ ਦੋ ਮਹੀਨਿਆਂ ਨੂੰ ਹਾੜੀ ਆ ਜੂਗੀ, ਆਪਾਂ ਮੋੜ ਦਿਆਂਗੇ।
ਓਏ ਉਹ ਤਾਂ ਤੇਰੀ ਬੇਬੇ ਟੱਕਰ ਗਈ, ਤੇਰੀ ਮਾਂ ਟੱਕਰ ਗਈ, ਉਹ ਤਾਂ ਥਾਣੇ ਜਾਂਦੀ ਸੀ, ਤੁਹਾਨੂੰ ਇਹੋ ਜਿਹੇ ਚੈੱਕ ਦਿੰਦੀ ਉਹ।
ਅੱਛਾ, ਉਹ ਤਾਂ ਉਹ ਤਾਂ ਮੈਨੂੰ ਦੱਸਦਾ ਮੇਰੀ ਬੇਬੇ ਨੇ, ਚੱਲ ਹੁਣ ਤਾਂ ਬੇਬੇ ਮੋੜ ਲਈ, ਨਹੀਂ ਤਾਂ ਕੰਮ ਤਾਂ ਖਰਾਬ ਹੀ ਹੋ ਗਿਆ ਸੀ।
ਹਾਂ, ਤੁਸੀਂ ਕਿਹੜੇ ਕਿਹੜੀਆਂ ਗੱਲਾਂ ਕਰਦੇ ਹੋ? ਉਹ ਹੁਣ ਤਾਂ ਮੋੜ ਤਾਂ ਲਈ, ਉਹ ਤਾਂ ਵਿਚਾਰੀ ਦਾ ਬਲੱਡ ਵਧਾਈ ਪਈ ਐ। ਉਹ ਮਾੜੀ ਮੋਟੀ ਉਹਨੂੰ ਦਵਾਈ ਬੂਟੀ ਦਵਾ ਦਿਓ ਕੋਈ ਨਾ, ਗਲਤੀ ਮੰਨ ਜਾ ਤੂੰ, ਕਿਉਂ ਪੰਗੇ ਕਰਦਾ ਤੂੰ? ਜੇ ਉਹ ਦੁਬਾਰੇ ਕਿਤੇ ਵਗ ਗਈ ਨਾ, ਇਹ ਤੁਹਾਨੂੰ ਚੈੱਕ ਮਿਲੂਗਾ, ਦੇਖ ਲੈ ਬੈਠੇ ਰਹੋਗੇ ਉੱਥੇ, ਦਾਜ ਦਾ ਪਰਚਾ ਕਰ ਦੂ ਉਹ ਤੁਹਾਡੇ ਤੇ।
ਚੱਲ ਠੀਕ ਆ ਬਾਪੂ, ਮੈਂ ਪਸ਼ੂ ਬੰਨ੍ਹਿਆ ਫਿਰ।
ਹਾਂ ਹਾਂ, ਪਸ਼ੂ ਬੰਨ ਲੈ, ਕੋਈ ਗੱਲ ਨਹੀਂ, ਮੇਰੀ ਗੱਲ ਤੇ ਗੌਰ ਕਰੀ ਤੂੰ।
ਠੀਕ ਆ ਠੀਕ ਆ ਬਾਪੂ, ਠੀਕ ਆ ਚੰਗਾ।
ਹਾਂ, ਕਦੇ ਸਰਸਰੀ ਨਾ ਕਰਦੀ, ਮਾੜੀ ਮੋਟੀ ਦਵਾਈ ਦਵਾ ਲਿਆ ਉਹਨੂੰ ਵਿਚਾਰੀ ਨੂੰ।
ਚੱਲ ਠੀਕ ਆ ਬਾਪੂ, ਮੈਂ ਦਬਾ ਕੇ ਲਿਆਉਣਾ ਚੰਗਾ।
ਹਾਂ ਚੱਲ ਚੰਗਾ, ਕਰ ਲੈ ਕੰਮ, ਸਿਆਣਾ ਬੈਣਾ ਹੈਗਾ, ਕੀ ਪੰਗੇ ਕਰਦਾ ਇਹ। ਇਹ ਵੀ ਆਪਦੀ ਮਾਂ ਦੇ ਮਗਰ ਲੱਗ ਜਾਂਦਾ। ਉਹ ਦੱਸ ਤੁਸੀਂ ਕੀ ਲੈਣਾ ਹੈਗਾ ਇਹੋ ਜਿਹੇ ਪੈਸਿਆਂ ਤੋਂ? ਆਪਦੇ ਘਰ ਦੇ ਪੈਸੇ ਚੰਗੇ ਹੁੰਦੇ ਨੇ। ਉਹ ਤਾਂ ਮੌਕੇ ਤੇ ਟੱਕਰ ਗਈ ਉਹਨੂੰ, ਨਹੀਂ ਅੱਜ ਹੀ ਮਿਲ ਜਾਂਦੇ ਇਹਨਾਂ ਨੂੰ ਚੈੱਕ ਤਾਂ। ਹੁਣ ਬੈਠਾ ਹੁੰਦਾ ਉੱਥੇ ਥਾਣੇ 'ਚ ਝਾਕਦਾ ਰਾਖਾਂ ਥਾਣੀ। ਉਹ ਜੱਗਾ ਵੀ ਸਿਰੇ ਦਾ ਮੂਰਖ ਹੈ।
ਪਾਲੀ, ਖੜੀ ਹੋ।
ਹਾਂ।
ਮੇਰੇ ਲੀੜੇ ਦੇ।
ਕੀ ਕਰਨੇ ਨੇ ਲੀੜੇ ਤੂੰ?
ਮੈਂ ਨਵੇਂ ਲੀੜੇ ਪਾ ਕੇ ਲੈ ਕੇ- ਲੈ- ਲੈ ਕੇ ਆਉਂ, ਤੈਨੂੰ ਦਵਾਈ ਦਵਾ ਕੇ ਲਿਆਉਣਾ।
ਮੈਨੂੰ ਨੀ ਪਤਾ ਲੀੜਾ ਲੂੜੇ, ਮੈਂ ਤਾਂ ਧੋਤੇ ਨਹੀਂ ਹੈਗੇ। ਬੇਬੇ ਨੂੰ ਪੁੱਛ ਲੈ, ਤੇਰੀ ਮਾਂ ਨੂੰ, ਲੀੜੇ ਉਸੇ ਨੇ ਰੱਖੇ ਹੋਣੇ ਤੇਰੇ ਲੀੜੇ ਕਿਤੇ।
ਨਾਲੇ ਖੜੀ ਹੋ, ਤੂੰ ਵੀ ਪਾ ਲੈ ਕੋਈ ਚੱਜ ਦੇ ਕੱਪੜੇ।
ਮੈਂ ਤਾਂ ਕੱਪੜੇ ਪਾਈ ਬੈਠੀ ਆ, ਬਸ ਠੀਕ ਆ ਮੈਂ ਤਾਂ।
ਕਿਉਂ, ਕੀ ਹੋ ਗਿਆ ਤੈਨੂੰ ਠੀਕ ਨੂੰ?
ਮੇਰੇ ਤਾਂ ਬਲੱਡ ਵਧਿਆ ਪਿਆ, ਮੈਨੂੰ ਬੁਲਾ ਨਾ ਬਾਲਾ। ਆਪਦਾ ਕੰਮ ਧੰਦਾ ਸਾਰਾ ਕਰ ਲੋ ਘਰ ਦਾ, ਮੈਥੋਂ ਤਾਂ ਕੋਈ ਕੰਮ ਨਹੀਂ ਹੁੰਦਾ ਹੁਣ।
ਉਹ ਮੇਰੀ ਗੱਲ ਤਾਂ ਸੁਣ ਕਮਲਗੇ, ਦਵਾਈ ਦਵਾ ਲੈਣਾ ਮੈਂ ਤੈਨੂੰ, ਫਿਰ ਜ਼ਿਆਦਾ ਢਿੱਲੀ ਹੋ ਜਾਏਗੀ।
ਕੋਈ ਨੀ, ਊ ਲਿਆ ਦੇ ਗੋਲੀ ਬਲੱਡ ਦੀ, ਮੈਂ ਕਿਤੇ ਨਹੀਂ ਹੈਗੇ ਜਾਣਾ ਜੂਣਾ। ਜਾ ਜਾ ਤੇਰੀ ਮਾਂ ਤੋਂ ਲੈ ਲੈ ਲੀੜਾ ਲੱਤਾ, ਜਾ ਕੇ ਕਰ ਲੈ ਕੰਮ ਜਾ ਕੇ ਉੱਥੇ।
ਇਹ ਵੀ ਸਾਰੇ ਕਵਾੜੇ ਬਾਪੂ ਦੇ ਪਾਏ ਹੋਏ ਆ, ਬਾਪੂ ਨੇ ਚਮੜਾਤੀ ਯਾਰ ਇਹ।
ਆਹ ਦੇਖ ਲਾ, ਮੁੰਡਾ ਜਿਹਾ ਹਰਾ ਤਾਂ ਧਰ ਲਿਆ ਗੱਡੀ 'ਚ ਤੇ ਟੋਕਾ ਨਹੀਂ ਕਰਕੇ ਗਿਆ, ਉਧਰ ਭੱਜ ਗਿਆ ਛੇਤੀ। ਦੇਖ ਲੈ ਕਿਵੇਂ ਉਹ ਬੁੜਾ ਵੀ ਐ ਬੋਲੀ ਜਾਂਦਾ ਸੀ, ਮੈਂ ਸੁਣ ਕੇ ਆਈ ਸੀ, ਫੇਰ ਹੀ ਮੈਂ ਇੱਧਰ ਟੱਪੇ ਟਲੇ ਆਈ। ਦਵਾਈ ਦਵਾ ਲਿਓ ਇਹਨੂੰ, ਦੱਸ ਦਵਾਈ ਨੂੰ ਇਹਨੂੰ ਕੀ ਹੋਇਆ? ਆ ਆਉਂਦਾ ਹੁਣ ਫੇਰ। ਕਿੱਧਰ ਫਿਰਦਾ ਹੁਣ?
ਉਹ ਕੀ ਬੋਲਦੀ ਆਉਣੀ ਐ ਤੂੰ?
ਬੋਲਦੀ ਤਾਂ ਐਵੇਂ ਆ, ਚਮੜਾਈ ਤਰਿਆ ਮੈਂ ਹੁਣ। ਤੂੰ ਕਹਿੰਦਾ ਉਹਨੂੰ ਦਵਾਈ ਦਵਾ ਲਿਓ, ਕੀ ਹੋਇਆ ਇਹਨੂੰ ਦਵਾਈ ਨੂੰ?
ਉਹ ਦਵਾਈ ਉਹਨੂੰ ਦਵਾਉਣਾ ਨਹੀਂ ਹੁਣ। ਹੋਰ ਕੌਣ ਦਵਾਊ ਉਹਨੂੰ ਦਵਾਈਆਂ?
ਕੀ ਗੱਲ? ਹੋਇਆ ਕੀ ਹੈ? ਢੰਗ ਕਰਦੀ ਐ, ਕੁਛ ਨਹੀਂ ਹੋਇਆ, ਕੰਮ ਦੀ ਮਾਰੀ ਲੱਛਣ ਕਰਦੀ ਐ। ਚੰਗਾ ਭਲਾ ਕੰਮ ਕਰਦੀ ਸੀ, ਪਾਣੀ ਭਰਦੀ ਸਾਡੇ ਮੂਹਰੇ ਤੇ ਤੈਂ ਬਗਿਆੜਤੀ। ਦੇਖ ਲੈ।
ਉਹ ਉਹਦਾ ਬਲੱਡ ਵਧਿਆ ਪਿਆ, ਉਹਨੂੰ ਦਵਾਈ ਤਾਂ ਦਵਾਉਣੀ ਪਊਗੀ। ਤੂੰ ਛੱਡ ਪਰੇ ਇਹਨਾਂ ਗੱਲਾਂ ਨੂੰ। ਉਹ ਮੇਰੀ ਪੱਗ ਫੜਾ, ਮੈਂ ਪੱਗ ਬਦਲਣੀ ਐ, ਬੰਨ ਕੇ ਜਾਣਾ ਮੈਂ ਕਿਸੇ ਪਾਸੇ।
ਨਾ ਪੱਗ ਧੋਤੀ ਐ, ਲੀੜੇ ਧੋਤੇ ਨੇ, ਹੋ ਪਿਆ ਢੇਰ ਲੱਗਿਆ ਲੀੜੇ ਧੋਣ ਵਾਲੇ। ਕੁਛ ਨੀ ਧੋਤੀਆਂ ਧਾਤੀਆਂ, ਕੋਈ ਪੱਗ ਨੀ ਧੋਤੀ ਜਿਹੜੀ ਤੇ ਕੱਲ ਲਾਈ ਸੀ। ਚੁੱਪ ਕਰਕੇ ਹਾਈ ਲੈ ਕੇ ਵਗ ਜਾ ਉਹਦੀ।
ਓਏ ਉਹ ਕਿੱਥੋਂ ਧੋ ਦੇ ਵਿਚਾਰੀ ਹੁਣ, ਉਹ ਤਾਂ ਬਿਮਾਰ ਹੋਈ ਪਈ ਐ, ਤੂੰ ਧੋ ਦਿੰਦੀ।
ਹੈਂ? ਅੱਛਾ, ਹੁਣ ਕੱਪੜੇ ਵੀ ਮੈਂ ਧੋਵਾਂ? ਪਹਿਲਾਂ ਮੈਂ ਮੱਝਾਂ ਕਨੀ ਦੇਖ ਕੇ ਗਈ, ਆਹ ਦੇਖ ਲਾ, ਮੁੰਡਾ ਹਰੇ ਦੀਆਂ ਭਰੀਆਂ ਤੋਂ ਦੋ ਚੱਕ ਲਿਆ ਤੇ ਟੋਕਾ ਨਹੀਂ ਕਰਿਆ।
ਓਏ ਜੱਗਾ ਇੱਥੋਂ ਹੀ ਗਿਆ ਮੱਝਾਂ ਨੂੰ ਸਾਂਭ ਕੇ, ਟੋਕਾ ਵੀ ਕਰ ਦੂਗਾ, ਕੋਈ ਨਹੀਂ, ਸਾਰੇ ਕੰਮ ਹੀ ਕਰੂਗਾ ਉਹ, ਨਾਲੇ ਦਵਾਈ ਦਵਾ ਲਿਆਊਗਾ।
ਜਾ ਜਾ ਹਈ ਜਾ ਹਾਈ ਪੱਗ ਲੈ ਕੇ, ਕੋਈ ਪੱਗ ਪੁੱਗ ਨਹੀਂ ਧੋਤੀ।
ਅੱਛਾ, ਮੈਂ ਆਹੀ ਲੈ ਜਾ ਮੰਨ ਕੇ ਹੁਣ?
ਲੈ ਜਾ ਲੈ ਜਾ, ਜਾ ਜਾ ਜਿੱਧਰ ਜਾਣਾ ਹੈ।
ਇੱਕ ਦਿਨ ਚ ਹੀ ਲੱਗ ਗਿਆ ਤੇਰਾ ਤਾਂ ਪਤਾ, ਧੋਤੇ ਤੂੰ ਤਾਂ ਸਾਰੇ ਹੀ ਕੱਪੜੇ।
ਮੇਰੇ ਤੋਂ ਤਾਂ ਧੋਤੇ ਨਹੀਂ ਜਾਂਦੇ, ਮੈਂ ਤਾਂ ਤੁਹਾਡੇ ਮੂਹਰੇ ਹੱਥ ਜੋੜੇ। ਮੈਥੋਂ ਭਾਲਦਾ ਵਰਦੀਆਂ ਧੋਤੀਆਂ ਕਿਵੇਂ ਚਮੜਾ ਕੇ ਉਹ ਸਿਰ ਚੜਾਤੀ ਹੈ। ਅੱਗੇ ਕੱਪੜੇ ਵੀ ਤੂੰ ਧੋ ਹੁਣ, ਸਾਰੇ ਕੰਮ ਤੂੰ ਕਰ, ਮੈਥੋਂ ਕਿਉਂ ਹੁੰਦਾ? ਮੈਂ ਤਾਂ ਕਿਸੇ ਦੇ ਇੱਧਰ ਜਾ ਕੇ ਆਉਣੀ ਆ ਬਾਹਰ ਨੂੰ, ਮੈਂ ਤਾਂ ਕੁਛ ਨਹੀਂ ਕਰਦੀ, ਜਮਾ ਡੱਕਾ ਨਹੀਂ ਤੋੜਦੀ। ਮੈਂ ਤਾਂ ਆਹੀ ਗੇਟ ਲੰਘ ਜਾਣੀ ਜਿਹੜਾ ਤੁਹਾਨੂੰ ਪਤਾ ਵੀ ਨਾ ਲੱਗੇ ਵੀ ਗਈ ਕਿੱਧਰ।